ਸਰਕਾਰ ਬਣਾਈ ਤੇ ਸਰਕਾਰ ਬਣਾ ਕੇ ਵਿਆਹ ਵੀ ਹੋ ਗਏ, ਮਕਾਨ ਵੀ ਬਣ ਗਏ, ਨੋਟਾਂ ਦੇ ਢੇਰ ਵੀ ਇਕੱਠੇ ਇਹਨਾਂ ਦੇ ਹੋ ਗਏ, ਲੇਕਿਨ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਉਹਨਾਂ ਦਾ ਕੀ ਹੋਇਆ? ਇਹਨਾਂ ਨੂੰ ਨੌਕਰੀਆਂ ਮਿਲਣਗੀਆਂ, ਵਿਦੇਸ਼ੋਂ ਆ ਕੇ ਇੱਥੇ ਬੱਚੇ ਤੁਹਾਡੇ ਕੰਮ ਕਰਨਗੇ। ਕੋਈ ਪਰਿਵਾਰ ਹੈਗਾ ਜਿਹਦਾ ਬੱਚਾ ਵਿਦੇਸ਼ ਨਹੀਂ ਜਾਣਾ ਚਾਹੁੰਦਾ? ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਨੇ ਤੇ ਇਮਾਨਦਾਰੀ ਦਾ ਸਬੂਤ ਉਹ ਡੀਆਈਜੀ ਭੁੱਲਰ ਦੇ ਘਰ 'ਚ ਜਿਹੜੇ ਨੋਟਾਂ ਦਾ ਢੇਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਨਹੀਂ ਦੇਖਿਆ? ਭੈਣਾਂ ਨੇ ਦੇਖਿਆ ਕਿ ਨਹੀਂ ਦੇਖਿਆ? ਹਾਂ, ਇੰਨੇ ਨੋਟ ਦੇਖੇ ਨੇ ਜ਼ਿੰਦਗੀ 'ਚ? ਕੱਲਾ ਇੱਕ ਡੀਆਈਜੀ, ਪੰਜਾਬ 'ਚ ਕਿੰਨੇ ਨੇ, ਕਿੰਨੇ ਪੁਲਿਸ ਦੇ ਅਫਸਰ ਨੇ, ਮਕਾਨ ਭਰ ਗਏ ਇਹਨਾਂ ਦੇ ਨੋਟਾਂ ਦੇ ਨਾਲ। ਤੇ 4 ਸਾਲ ਪਹਿਲੇ ਇਹ ਚੁਟਕਲਿਆਂ ਵਾਲੀ ਝਾੜੂ ਸਰਕਾਰ ਨੇ ਬੀਬੀਆਂ ਤੋਂ ਫਾਰਮ ਭਰਵਾਏ ਸੀਗੇ, ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਤੇ ਫਿਰ 45 ਮਹੀਨੇ ਨਿਕਲ ਗਏ, 45,000 ਤੁਹਾਡਾ ਬਕਾਇਆ ਖੜਾ, 4500 ਦੱਸੋ ਕਿਹਦੇ ਖਾਤੇ 'ਚ ਆਏ? ਸਾਰੇ ਪੰਜਾਬ 'ਚ ਕਿੰਨੇ ਦੇ ਖਾਤੇ ਤੁਹਾਨੂੰ ਪਤਾ ਵੀ ਹੈ ਕਿ ਆਨੇ ਵੀ ਨਹੀਂ ਹੈ। ਤੇ ਸਰਕਾਰ ਬੀਬੀਆਂ ਨੇ ਬਣਾਈ ਸੀ ਜਿਨ੍ਹਾਂ ਨੇ 1000 ਰੁਪਏ ਦਾ ਵਿਸ਼ਵਾਸ ਕਰ ਲਿਆ। ਸਾਰਿਆਂ ਨੇ ਸੋਚਿਆ ਸਾਰੇ ਬਾਦਲ ਵਰਗੇ ਜੋ ਕਹਿੰਦੇ ਕਰ ਦਿਖਾਉਂਦੇ ਨੇ। 1000 ਰੁਪਏ ਦੇ ਚੱਕਰ 'ਚ ਬੀਬੀਆਂ ਦੇ ਵਿਚਾਰੇ, ਮੈਂ ਕਹਿੰਦੀ ਹਾਂ ਕਿ ਗਰੀਬਾਂ ਦੇ ਇਹਨਾਂ ਦੀ ਜਿਹੜੀ ਲੋੜਾਂ ਸੀਗੀਆਂ, ਇਹਨਾਂ ਦੀ ਜਿਹੜੀ ਤਕਲੀਫ, ਇਹਨਾਂ ਦੀ ਜਿਹੜੀ ਗਰੀਬੀ ਸੀ, ਉਹਦਾ ਫਾਇਦਾ ਉਠਾ ਕੇ ਇਹਨਾਂ ਨੇ ਸੁਪਨਾ ਦਿਖਾਇਆ, ਸੁਪਨਾ ਦਿਖਾ ਕੇ ਵੋਟ ਲੈਤੀ, ਸਰਕਾਰ ਬਣਾਈ ਤੇ ਸਰਕਾਰ ਬਣਾ ਕੇ ਵਿਆਹ ਵੀ ਹੋ ਗਏ, ਮਕਾਨ ਵੀ ਬਣ ਗਏ, ਨੋਟਾਂ ਦੇ ਢੇਰ ਵੀ ਇਕੱਠੇ ਇਹਨਾਂ ਦੇ ਹੋ ਗਏ, ਲੇਕਿਨ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਉਹਨਾਂ ਦਾ ਕੀ ਹੋਇਆ? ਉਹਨਾਂ ਨੇ ਮੁੜ ਕੇ ਪੁੱਛਿਆ ਕਿਸੇ ਨੇ? ਜਿਹੜੇ ਬੇਰੋਜ਼ਗਾਰ ਬੱਚੇ ਤੁਹਾਡੇ ਫਿਰਦੇ ਨੇ, ਜਿਨ੍ਹਾਂ ਨੂੰ ਢਿੱਡ ਕੱਟ ਕੇ ਤੁਸੀਂ ਪਾਲਿਆ ਪੋਸਿਆ, ਔਖੇ ਸੌਖੇ ਸਮੇਂ ਤੇ ਕੱਢ ਕੇ ਤੁਸੀਂ ਵੱਡਾ ਇਹਨਾਂ ਨੂੰ ਕੀਤਾ ਕਿ ਨੌਕਰੀਆਂ 'ਚ ਰੰਗਲਾ ਪੰਜਾਬ ਹੋਊਗਾ, ਇਹਨਾਂ ਨੂੰ ਨੌਕਰੀਆਂ ਮਿਲਣਗੀਆਂ, ਵਿਦੇਸ਼ੋਂ ਆ ਕੇ ਇੱਥੇ ਬੱਚੇ ਤੁਹਾਡੇ ਕੰਮ ਕਰਨਗੇ। ਕੋਈ ਪਰਿਵਾਰ ਹੈਗਾ ਜਿਹਦਾ ਬੱਚਾ ਵਿਦੇਸ਼ ਨਹੀਂ ਜਾਣਾ ਚਾਹੁੰਦਾ? ਵਿਦੇਸ਼ ਦਾ ਤਾਂ ਕੀ ਆਣਾ, ਤਰਨ ਤਾਰਨ ਸਾਰਾ ਜਾਮ ਹੋ ਪਿਆ ਕਿਉਂਕਿ ਪੰਜ ਪੰਜ ਯੂਨੀਅਨਾਂ ਦੇ ਤੇ ਧਰਨੇ ਲੱਗੇ ਨੇ ਕਿ ਸਾਡੇ ਨਾਲ ਕੀਤੇ ਹੋਏ ਵਾਅਦੇ ਉਹ ਹੀ ਨਹੀਂ ਪੂਰੇ ਕੀਤੇ ਤਾਂ ਨਵੇਂ ਨੂੰ ਤਾਂ ਕੀ ਕਰਨਾ ਸੀ ਇਹਨਾਂ ਨੇ? ਕਿਹੜੇ ਵਾਅਦੇ 'ਚ ਇਹਨਾਂ ਨੇ ਵਾਅਦਾ ਖਿਲਾਫੀ ਨਹੀਂ ਕੀਤੀ ਹੈ? ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਨੇ ਤੇ ਇਮਾਨਦਾਰੀ ਦਾ ਸਬੂਤ ਉਹ ਡੀਆਈਜੀ ਭੁੱਲਰ ਦੇ ਘਰ 'ਚ ਜਿਹੜੇ ਨੋਟਾਂ ਦਾ ਢੇਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਨਹੀਂ ਦੇਖਿਆ? ਭੈਣਾਂ ਨੇ ਦੇਖਿਆ ਕਿ ਨਹੀਂ ਦੇਖਿਆ? ਹਾਂ, ਇੰਨੇ ਨੋਟ ਦੇਖੇ ਨੇ ਜ਼ਿੰਦਗੀ 'ਚ? ਕੱਲਾ ਇੱਕ ਡੀਆਈਜੀ, ਪੰਜਾਬ 'ਚ ਕਿੰਨੇ ਨੇ, ਕਿੰਨੇ ਪੁਲਿਸ ਦੇ ਅਫਸਰ ਨੇ, ਮਕਾਨ ਭਰ ਗਏ ਇਹਨਾਂ ਦੇ ਨੋਟਾਂ ਦੇ ਨਾਲ। ਤੇ ਕੱਟੜ ਇਮਾਨਦਾਰ ਜਿਹੜੇ ਕਹਿੰਦੇ ਸੀ, ਹੁਣ ਉਹ ਕਿੱਥੇ? ਇਹਨਾਂ ਦੇ ਮੰਤਰੀਆਂ ਤਾਂ ਇਹਦੇ ਵਿੱਚ ਇਹਨਾਂ ਦਾ ਨਾਂ ਹੈ ਤੇ ਇਹਨਾਂ ਨੇ ਨਹੀਂ ਫੜਿਆ ਜਿਹੜੇ ਕਹਿੰਦੇ ਸੀ ਅਸੀਂ ਕੱਟ। ਸੀਬੀਆਈ ਦਿੱਲੀ ਤੋਂ ਆ ਕੇ ਉਹਨੇ ਫੜਿਆ ਇਹਨੂੰ। ਇਹ ਤਾਂ ਇੱਕ ਬੰਦੇ ਦੀ ਕਮਾਈ ਸੀ।
ਸਾਰਾ ਪੰਜਾਬ ਵੇਚ ਛੱਡਿਆ, 2 ਲੱਖ ਕਰੋੜ ਦਾ ਕਰਜ਼ਾ ਚਾੜਤਾ। ਜਦੋਂ ਤੋਂ ਪੰਜਾਬ ਬਣਿਆ ਸੀਗਾ, 2 ਲੱਖ ਕਰੋੜ ਦਾ ਕਰਜ਼ਾ ਇੰਨੇ ਸਾਲਾਂ 'ਚ ਚੜਿਆ ਸੀ ਜਿਹੜਾ ਇਹਨਾਂ ਨੇ 4 ਸਾਲਾਂ 'ਚ ਚਾੜਤਾ। ਤੇ 2 ਲੱਖ ਕਰੋੜ ਦੇ ਪੈਸੇ, ਕਿਸੇ ਪਿੰਡ 'ਚ ਨਵੀਂ ਇੱਟ ਲੱਗੀ ਆ? ਤੁਹਾਡੇ ਪਿੰਡ ਦੀ ਆਪਾਂ ਜੇ ਗੱਲ ਕਰ ਲਈਏ, ਤੁਹਾਡੇ ਪਿੰਡ 'ਚ ਜੇ ਪੀਣ ਦਾ ਪਾਣੀ ਵਾਟਰ ਵਰਕਸ ਆਇਆ, ਕੌਣ ਲੈ ਕੇ ਆਇਆ? ਬਾਦਲ ਸਾਹਿਬ ਲੈ ਕੇ ਆਏ। ਜੇ ਪੰਜਵੀਂ ਤੱਕ ਦਾ ਸਕੂਲ ਬਣਿਆ, ਕੌਣ ਲੈ ਕੇ ਆਇਆ? ਬਾਦਲ ਸਾਹਿਬ ਲੈ ਕੇ ਆਏ। ਇਹਨਾਂ ਨੇ ਦੱਸ ਦੋ 10 ਸਾਲਾਂ 'ਚ ਇਹਨੂੰ ਕੀ ਵਾਅਦਾ ਕੀ ਕੀਤਾ ਇਹਦੇ ਵਿੱਚ? ਤੁਸੀਂ ਨੇ ਕਿਹਾ ਕਿ ਪੰਜਵੀਂ ਦਾ ਸਕੂਲ 10ਵੀਂ ਦਾ ਕਰ ਦੋ, 8ਵੀਂ ਤੱਕ ਨਹੀਂ ਕਿਸੇ ਨੇ ਕੀਤਾ। ਵੈਟਨਰੀ ਹਸਪਤਾਲ ਦੀ, ਤੁਹਾਡੇ ਡੰਗਰਾਂ ਦੇ ਹਸਪਤਾਲ ਦੀ ਮੰਗ ਹੈ ਕਿ 10 ਸਾਲ 'ਚ ਅਸੀਂ ਤਾਂ ਦੂਜਾ ਤੁਹਾਡਾ ਹਸਪਤਾਲ ਬਣਾ ਗਏ ਤੇ ਇਹ ਡੰਗਰਾਂ ਤੱਕ ਦਾ ਨਹੀਂ ਬਣਾ ਸਕੇ ਦੋਨੋਂ ਸਰਕਾਰ। ਸੋ ਹਰ ਪੱਖੋਂ ਇਹ ਸਰਕਾਰ ਨੇ ਕਰੇ ਝੂਠੇ ਲਾਰੇ, ਝੂਠੇ ਵਾਅਦੇ। ਬੱਚਿਆਂ ਨੂੰ ਨੌਕਰੀਆਂ ਦੇ ਦਾਂਗੇ, ਰੰਗਲਾ ਪੰਜਾਬ ਕਰ ਦਾਂਗੇ, ਬੀਬੀਆਂ ਨੂੰ 1000 ਰੁਪਏ। ਆ ਤਾਂ ਕਿਸਾਨ ਭਰਾ ਮੇਰੇ ਬੈਠੇ ਨੇ, ਤੁਹਾਨੂੰ ਤਾਂ ਐਮਐਸਪੀ 5 ਮਿੰਟ ਦੇ ਚੁਟਕੀਆਂ 'ਚ ਤੁਹਾਨੂੰ 22 ਫਸਲਾਂ ਦੀ ਐਮਐਸਪੀ ਮਿਲਣੀ ਸੀ। ਸਾਡਾ ਸਾਰਾ ਅੱਧਾ ਪੰਜਾਬ ਡੁਬੋ ਛੱਡਿਆ। 2 ਸਾਲ ਪਹਿਲੇ ਵੀ ਹੜ੍ਹਾਂ ਦੀ ਮਾਰ 'ਚ ਤਾਂ ਦਵਾਨੀ ਨਹੀਂ ਦਿੱਤੀ, ਐਮਐਸਪੀ ਤਾਂ ਦੂਰ ਦੀ ਗੱਲ, ਮੁਆਵਜ਼ਾ ਹੀ ਦੇ ਦਿਓ। ਹਰ ਪੱਖੋਂ ਪੰਜਾਬ ਦੇ ਹੱਕਾਂ ਦੇ ਨਾਲ ਸਮਝੌਤਾ, ਆਪਣੀ ਕੁਰਸੀ ਦੀ ਖਾਤਰ ਆਹ ਦਿੱਲੀ ਦੇ ਲੁਟੇਰਿਆਂ ਨੂੰ ਪੂਰਾ ਪੰਜਾਬ ਵੇਚ ਛੱਡਿਆ। ਹੁਣ ਤਾਂ ਤੁਹਾਡੇ ਪੰਚਾਇਤਾਂ ਦੀ ਜ਼ਮੀਨ ਦੇ ਮਗਰ ਵੀ ਪਾਈ ਉਹਦੀ ਲਿਸਟਾਂ ਬਣ ਰਹੇ ਨੇ। ਪਹਿਲੇ ਸ਼ਹਿਰਾਂ ਦੀ ਲੈਂਡ ਪੂਲਿੰਗ, ਜ਼ਮੀਨਾਂ ਵੇਚ ਕੇ ਉਹਨਾਂ ਨੂੰ ਗਿਰਵੀ ਕਰਕੇ ਉਹ ਪੈਸੇ ਵੀ ਕਮਾਉਣ ਦੇ ਚੱਕਰ 'ਚ ਸੀਗੇ। 12,500 ਕਰੋੜ ਹੜ੍ਹਾਂ ਦਾ ਪੈਸਾ ਵੀ ਖਾ ਗਏ, ਡਿਜ਼ਾਸਟਰ ਰਿਲੀਫ ਫੰਡ ਉਹ ਤੱਕ ਵੀ ਨਹੀਂ ਛੱਡਿਆ। ਤੇ ਪੰਜਾਬ ਡੁੱਬਿਆ ਕਿਉਂ? ਉਹ ਭਾਖੜਾ ਮੈਨੇਜਮੈਂਟ ਬੋਰਡ 'ਚ ਸਾਡਾ ਇੱਕ ਬੰਦਾ ਹੁੰਦਾ ਸੀ ਜਿਹੜਾ ਪਾਣੀ ਦਾ ਲੈਵਲ ਡੈਮਾਂ 'ਚ ਦੇਖਦਾ ਸੀ ਤੇ ਹੜ੍ਹਾਂ ਤੋਂ ਬਚਾਉਂਦਾ ਸੀ, ਉਹਨੂੰ ਚੱਕ ਕੇ ਕੇਂਦਰ ਨੇ ਹਟਾਤਾ। ਇਹ ਚੁੱਪ ਕਰਕੇ ਆਪਦੀ ਕੁਰਸੀ ਖਾਤਰ ਬੈਠਾ ਗਿਆ। ਉਹ ਡੈਮ ਖੋਲੇ ਤੇ ਪੰਜਾਬ ਦਾ ਹਾਲ ਤੁਸੀਂ ਦੇਖ ਲਿਆ ਕੀ ਹੋਇਆ। ਤੇ ਬਾਂਹ ਫੜਨ ਵਾਸਤੇ ਜਦ ਸਮਾਂ ਸੀਗਾ, ਜਾ ਕੇ ਹਸਪਤਾਲ 'ਚ ਦਾਖਲ ਹੋ ਗਿਆ ਮੁੱਖ ਮੰਤਰੀ, ਹਸਪਤਾਲ 'ਚ ਦਾਖਲ ਹੋ ਗਿਆ। ਜਦ ਲੋਕਾਂ ਦਾ ਸਾਰਾ ਕੁਝ ਰੁੜ ਗਿਆ, ਘਰ ਰੁੜ ਗਏ, ਫਸਲ ਰੁੜ ਗਈ, ਘਰ ਤੋਂ ਬੇਘਰ ਹੋ ਗਏ, ਤੇ ਮੁੱਖ ਮੰਤਰੀ ਸਾਹਿਬ ਨੂੰ ਸਾਰ ਤਾਂ ਕੀ ਲੈਣੀ ਸੀ, ਮੁੜ ਕੇ ਜਦ ਬਾਹਰ ਆਏ ਤੇ 5 ਕਰੋੜ ਰੁਪਏ ਵੰਡ ਤੇ, ਮੈਨੂੰ ਲੱਗਦਾ 50 50 55 ਪਿੰਡਾਂ 'ਚ ਵੰਡ ਤੇ, ਬਾਕੀ ਸਾਰੇ ਮੂੰਹ ਦੇਖਦੇ ਰਹਿ ਗਏ। ਤੇ ਬਾਂਹ ਕਿਹਨੇ ਫੜੀ ਉਸ ਸਮੇਂ? ਤੁਹਾਡੀ ਆਪਣੀ ਇੱਕੋ ਖੇਤਰੀ ਪਾਰਟੀ ਸ਼੍ਰੋਮਣੀ akali dal, ਜਿਨ੍ਹਾਂ ਦੀ ਨਾ ਤਾਂ ਸਰਕਾਰ ਸੀ 10 ਸਾਲਾਂ ਤੋਂ, ਨਾ ਹੀ ਕੋਈ ਖਜ਼ਾਨਾ ਸੀਗਾ, ਨਾ ਹੀ ਕੋਈ ਉਹਨਾਂ ਦੇ ਕੋਲ ਉਹ ਸਾਰਾ ਤਾਮਝਾਮ ਸੀਗਾ, ਲੇਕਿਨ ਲੋਕਾਂ ਦੇ ਵਿੱਚ ਜਾ ਕੇ ਭਾਵੇਂ ਪੈਸੇ ਹੋਣ, ਭਾਵੇਂ ਰਾਸ਼ਨ ਹੋਏ, ਭਾਵੇਂ ਡੀਜ਼ਲ ਹੋਏ, ਭਾਵੇਂ ਪੰਪ ਹੋਏ, ਭਾਵੇਂ ਮੋਟਰ ਹੋ, ਭਾਵੇਂ ਤਾਰਾਂ ਹੋਣ, ਜੋ ਚੀਜ਼ ਦੀ ਲੋੜ ਸੀ, ਜਿੰਨੇ ਜੋਗੇ ਸੀ ਅੱਗੇ ਹੋ ਕੇ ਮਦਦ ਕੀਤੀ, ਅੱਜ ਵੀ ਕਰੀ ਜਾ ਰਹੇ ਹਾਂ। ਤੇ ਮੈਂ ਆ ਵੀ ਮਾਣ ਦੇ ਨਾਲ ਕਹਿ ਸਕਦੀ ਹਾਂ ਕਿ ਉਸ ਤਕੜੀ ਤੇ ਜੇ ਤੁਸੀਂ ਤੋਲੋਗੇ, ਜੇ ਇਹਨਾਂ ਦੇ ਲਾਰੇ ਝੂਠੇ ਨਿਕਲੇ, ਇਹਨਾਂ ਦੇ ਸਹਿਯੋਗੀ ਪਾਰਟੀ ਕਾਂਗਰਸ ਜਿਹੜੀ ਘਰ ਘਰ ਨੌਕਰੀ ਕਹਿੰਦੀ ਸੀ, ਕਰਜ਼ਾ ਮਾਫੀ ਕਹਿੰਦੀ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ੇ ਖਤਮ ਕਰਨ ਦੀ ਗੱਲਾਂ ਕਰਦੀ ਸੀ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੀ ਪਾਰਟੀ ਦਾ ਵੀ ਇੱਕ ਮੈਨੂੰ ਦੱਸ ਦਿਓ 5 ਸਾਲ 'ਚ ਜੇ ਉਹਨਾਂ ਨੇ ਇੱਕ ਵੀ ਵਾਅਦਾ ਪੂਰਾ ਕੀਤਾ, ਇਸ ਪਿੰਡ ਦੇ ਕਿੰਨੇ ਬੱਚਿਆਂ ਨੂੰ ਨੌਕਰੀਆਂ ਦਿੱਤੀ ਤੇ ਕਿਹਦਾ ਕਰਜ਼ਾ ਮਾਫ ਹੋਇਆ ਤੇ ਕਿੱਥੇ ਨਸ਼ਾ ਖਤਮ ਹੋਇਆ?
ਤੇ ਅੱਜ ਮਾਣ ਨਾਲ ਇਹ ਵੀ ਕਹਿ ਸਕਦੇ ਹਾਂ, ਤੁਹਾਡੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ akali dal, ਉਹ ਤਕੜੀ ਵਾਲੀ ਪਾਰਟੀ, ਇੱਕ ਝੂਠ ਦੱਸੋ ਜਿਹੜਾ ਝੂਠ ਮਾਰ ਕੇ ਅਸੀਂ ਵੋਟ ਲਿੱਤੀ ਹੋਈ। ਆਹ ਬੀਬੀਆਂ ਬੈਠੀਆਂ ਨੇ, ਸਾਰੇ ਦੇਸ਼ 'ਚ ਕਿਸੇ ਸੂਬੇ 'ਚ ਬੁਢਾਪਾ ਪੈਨਸ਼ਨ ਨਹੀਂ ਹੁੰਦੀ ਸੀ, ਤੁਸੀਂ ਦੀ ਸਰਕਾਰ ਬਣਾਈ ਤੇ ਦੱਸੋ ਜੇ ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਬਾਦਲ ਸਾਹਿਬ ਨੇ ਲਾਈ ਕਿ ਨਹੀਂ ਲਾਈ? ਜਿੰਨੇ ਚਿਰ ਸਰਕਾਰ ਸੀ ਬੁਢਾਪਾ ਪੈਨਸ਼ਨ ਮਿਲਦੀ ਸੀ। ਗਰੀਬਾਂ ਨੇ ਆ ਕੇ ਬਾਦਲ ਸਾਹਿਬ ਨੂੰ ਬੇਨਤੀ ਕੀਤੀ ਕਿ ਧੀ ਦਾ ਵਿਆਹ ਹੈ ਬਾਦਲ ਸਾਹਿਬ, ਪੈਸਿਆਂ ਦੀ ਘਾਟ ਹੈ, ਮਦਦ ਕਰ ਦਿਓ, ਤੇ ਸਾਰਿਆਂ ਵਾਸਤੇ ਸ਼ਗਨ ਸਕੀਮ ਗਰੀਬਾਂ ਵਾਸਤੇ ਸ਼ੁਰੂ ਕਰਤੀ। ਦੱਸੋ ਜੇ ਸ਼ਗਨ ਦੇ ਚੈੱਕ ਮਿਲਦੇ ਸੀ ਕਿ ਨਹੀਂ ਮਿਲਦੇ ਸੀ? ਗਰੀਬਾਂ ਦੇ ਬੱਚਿਆਂ ਵਾਸਤੇ ਪੜ੍ਹਾਈ ਲਈ ਪਹਿਲੇ ਪੜ੍ਹਾਈ ਮੁਫਤ ਕੀਤੀ।